ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕਤਾ ਫੈਲਾਉਣ ਲਈ ਚਲਾਈ ਗਈ ਮੁਹਿੰਮ ਦੇ ਆਖਰੀ ਦਿਨ B B K D A V college for woman ਵਿਖੇ ਇੱਕ ਸੈਮੀਨਾਰ ਕਰਵਾਇਆ ਗਿਆ। ਜ਼ਿਕਰਯੋਗ ਹੈ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਅਤੇ ਉਸ ਦੇ ਮਾੜੇ ਪ੍ਰਭਾਵਾਂ ਬਾਰੇ ਪਿਛਲੇ ਇੱਕ ਹਫ਼ਤੇ ਦੌਰਾਨ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸੈਮੀਨਾਰ ਕਰਵਾਏ ਗਏ, ਜਿਸ ਦੌਰਾਨ ਜਨਤਾ ਅਤੇ ਸਕੂਲ ਕਾਲਜਾਂ ਦੇ ਵਿਦਿਆਰਥੀਆਂ ਨੂੰ ਨਸ਼ੇ ਦੀ ਅਲਾਮਤ ਨੂੰ ਸਮਾਜ ਵਿੱਚੋਂ ਖਤਮ ਕਰਨ ਲਈ ਅਤੇ ਨਸ਼ੇ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਜਗ੍ਹਾ ਨਾ ਦੇਣ ਬਾਰੇ ਪ੍ਰੇਰਿਤ ਕੀਤਾ ਗਿਆ। ਇਸ ਸੰਬੰਧੀ ਨੌਂ ਜੁਲਾਈ ਨੂੰ B B K D A V college for woman ਵਿਖੇ ਫਿੱਕੀ ਫਲੋ ਅੰਮ੍ਰਿਤਸਰ ਦੇ ਸਹਿਯੋਗ ਨਾਲ ਇੱਕ ਸੈਮੀਨਾਰ ਕਰਵਾਇਆ ਗਿਆ। ਪ੍ਰੋਗਰਾਮ ਦੌਰਾਨ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਡੀਸੀਪੀ ਆਲਮ ਵਿਜੇ ਸਿੰਘ, ਏਡੀਸੀਪੀ ਹਰਕਮਲ ਕੌਰ ਅਤੇ ਏਸੀਪੀ ਨਾਰਥ ਵਿਜੇ ਕੁਮਾਰ ਸ਼ਰਮਾ ਉਚੇਚੇ ਤੌਰ ਤੇ ਪੁੱਜੇ ਅਤੇ ਫਿੱਕੀ ਫਲੋਰ ਦੀ ਵਾਈਸ ਚੇਅਰਪਰਸਨ ਮੋਨਾ ਸਿੰਘ ਸਮੇਤ ਸਾਰੇ ਮੈਂਬਰਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ doctor J P S Bhatia, college management committee ਦੇ ਚੇਅਰਮੈਨ ਸੁਦਰਸ਼ਨ ਕਪੂਰ, ਪ੍ਰਿੰਸੀਪਲ ਪੁਸ਼ਪਿੰਦਰ ਵਾਲੀਆ, ਡਾਕਟਰ ਜਸਮੀਤ ਨਈਅਰ ਅਤੇ ਗੁਰਪ੍ਰਤਾਪ ਸਿੰਘ ਪੰਨੂ ਵੱਲੋਂ ਨਸ਼ਿਆਂ ਨਾਲ ਹੋਣ ਵਾਲੇ ਨੁਕਸਾਨ ਅਤੇ ਇਸ ਦੀ ਲਤ ਤੋਂ ਦੂਰ ਰਹਿਣ ਬਾਰੇ ਮੌਜੂਦ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਡਾਇਰੈਕਟਰ ਦਲਜੀਤ ਸਿੰਘ ਸੋਨਾ ਅਤੇ ਉਹਨਾਂ ਦੇ ਸਾਥੀ ਕਲਾਕਾਰਾਂ ਵੱਲੋਂ ਇੱਕ ਨਾਟਕ ਰਾਹੀਂ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਇੱਕ ਨਾਟਕ ਦਾ ਮੰਚਨ ਵੀ ਕੀਤਾ ਗਿਆ। ਇਸ ਮੌਕੇ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੁਲਿਸ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੋ ਵਿਅਕਤੀ ਨਸ਼ੇ ਦੀ ਅਲਾਮਤ ਵਿੱਚ ਚਲਾ ਜਾਂਦਾ ਹੈ, ਉਹ ਦਿਮਾਗੀ ਤੌਰ ਤੇ ਬਿਮਾਰ ਹੁੰਦਾ ਹੈ। ਅਜਿਹੇ ਵਿਅਕਤੀ ਨਾਲ ਮਤਭੇਦ ਨਾ ਕਰਦੇ ਹੋਏ ਉਸ ਦਾ ਇਲਾਜ ਕਰਵਾਉਣਾ ਚਾਹੀਦਾ ਹੈ। ਅੰਤ ਵਿੱਚ ਸਕੂਲੀ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਪਿਛਲੇ ਦਿਨੀਂ ਕਰਵਾਏ ਗਏ ਵੱਖ-ਵੱਖ ਵਾਲੀਬਾਲ ਅਤੇ ਬਾਸਕਟਬਾਲ ਦੇ ਮੈਚਾਂ ਦੌਰਾਨ ਜੇਤੂ ਰਹੇ ਖਿਡਾਰੀਆਂ ਵਿੱਚ ਇਨਾਮ ਵੰਡੇ ਗਏ।
मेरे नशे में गाड़ी चलाने जाने वाले को मैं मैं जन्नत का रास्ता बता देता हूँ। पहले से लेकर सभी फंक्शन पार्टी में मेरा नंबर वन। सबको सबको पहले श, शराब चाहिए। <laughs> आज भी।
अवतरित होकर भाग्य विधाता भाग्य हमारे।
ਅੱਧ ਦਾ ਮਾਲਕ ਹੈ, ਅੱਧ ਦਾ। ਕਦ ਤੱਕ ਇਹਨਾਂ ਦੇ ਹੱਥਾਂ ਵੱਲ ਝਾਕੀ ਜਾਏਗਾ?
ਅਜੇ ਤਾਂ ਹੱਥਾਂ ਤੇ ਝਾਕਦਾ ਚਾਚਾ, ਜਿੱਦਣ ਕਿਤੇ ਮੂੰਹ ਤੇ ਝਾਕ ਲਿਆ ਨਾ, ਮੌਤ ਮੰਗਦੇ ਫਿਰਨਗੇ ਸਾਰੇ ਲੋਕ।
ਉਹ ਬੱਲੇ ਓ ਸ਼ੇਰਾ, ਖੁਸ਼ ਕੀਤਾ ਈ ਚਾਚੇ ਨੂੰ। ਆ ਫੜ, ਇਸੇ ਖੁਸ਼ੀ 'ਚ ਜੇ ਖਾ ਕੇ ਧਰਤੀ ਤੇ ਸੁਰਗ ਦਾ ਨਾ ਦੱਸਿਆ ਤਾਂ ਚਾਚੇ ਨੂੰ ਚਾਚਾ ਨਾ ਕਹੀਂ।
ਹੋ ਬਣ ਗਈ ਗੱਲ ਅੱਜ ਤਾਂ।
ਚੱਲ ਆ ਜੀਂ ਫਿਰ ਆਪਣੇ ਮੋਟਰ ਤੇ।
ਆ
ਓਏ ਠਹਿਰ ਜਾ, ਠਹਿਰ ਜਾ, ਏ ਆ ਫੜ।
ਓਏ ਆਹ ਤੇ ਨਾਗਣੀ ਖੁਸ਼ ਕੀਤਾ ਭਾਲਿਆ, ਖੁਸ਼ ਕੀਤਾ ਈ। ਲੈ ਪਾਣੀ ਫੜ, ਪਾਣੀ।
ਓਏ ਠਹਿਰ ਜਾ, ਠਹਿਰ ਜਾ। ਓਏ ਘੜਾ ਕਿੱਥੇ ਈ?
ਓਏ ਸਾਹਮਣੇ ਤੇ ਪਿਆ ਹੈ।
ਓਏ ਇਹ ਵੀ ਸਾਲਾ ਬੋਲਾ ਹੋਇਆ ਫਿਰਦਾ, ਦੱਸ ਨਹੀਂ ਸਕਦਾ ਕਿ ਪੈਰਾਂ 'ਚ ਪਿਆ ਏ। ਏ ਆ ਫੜ।
ਉਹ ਭਾਲਿਆ, ਉਹ ਸਾਲੀ ਕਿਤੇ ਆਦਤ ਹੀ ਨਾ ਪੈ ਜੇ ਓਏ।
ਓਏ ਖਾ ਜਾ, ਖਾ ਜਾ, ਦਸ ਸਾਲ ਤਾਂ ਮੈਨੂੰ ਹੋ ਗਏ ਖਾਂਦੇ ਨੂੰ, ਨਾ ਮੈਨੂੰ ਤਾਂ ਆਦਤ ਪਈ ਨਹੀਂ। ਨਾਲੇ ਜਿੰਨਾ ਚਿਰ ਆ ਨਾ ਚਾਚਾ ਫਿਕਰ ਤੇ ਸਾਨੂੰ ਕਾਹਦਾ ਫਿਕਰ।
ਓਏ ਗੇਜਿਆ, ਆਹ ਦੋ ਦਿਨਾਂ ਚ ਤੀਜਾ ਗੇੜਾ ਹੈ ਮੇਰਾ, ਮੈਂ ਪੈਸੇ ਗਾਂਹ ਵੀ ਦੇਣੇ ਹੁੰਦੇ ਆ।
ਬਸ ਪੈਸਿਆਂ ਦੇ ਜੁਗਾੜ 'ਚ ਲੇਟ ਹੋ ਗਿਆ ਚਾਚਾ। ਬੇਬੇ ਕੋਲੋਂ ਜਿਹੜੇ ਹੈਗੇ ਸੀ ਤੈਨੂੰ ਪਰਸੋਂ ਹੀ ਦੇਣਾ ਹੈ। ਬਾਕੀ ਜੱਸੀ ਨੂੰ ਪੁੱਛ ਕੇ ਦੇਖਦਾ ਜੇ ਗੱਲ ਬਣਦੀ ਹੈ।
ਇੱਕ ਤੇ ਬੀਬੀ ਪੁਲਿਸ ਨੂੰ ਤੁਸੀਂ ਚੱਜ ਨਾਲ ਕੰਮ ਨਹੀਂ ਕਰਨ ਦਿੰਦੀਆਂ। ਪਹਿਲਾਂ ਆਪ ਹੀ ਕੰਪਲੇਨ ਕਰਵਾਉਂਦੀਆਂ ਜੇ, ਫਿਰ ਆਪ ਹੀ ਕਹਿਣ ਲੱਗ ਪੈਂਦੀਆਂ ਕਿ ਬਈ ਸਭ ਠੀਕ ਹੈ। ਜੇ ਪੁਲਿਸ ਕੁਝ ਕਹਿੰਦੀ ਹੈ, ਇਹੋ ਜਿਹਿਆਂ ਨੂੰ ਫੜਦੀ ਹੈ ਤੇ ਤੁਸੀਂ ਬਚਾ ਲੈਂਦੀਆਂ ਹੋ, ਤੇ ਜੇ ਨਹੀਂ ਫੜਦੀ ਤੇ ਇਹ ਸਮਾਜ ਵਿੱਚ ਗੰਦ ਪਾਉਂਦੇ ਨੇ। ਦੇਖੋ, ਪੁਲਿਸ ਹਰ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਤੇ ਰੋਕ ਲਾਏਗੀ ਤੇ ਇਹ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਸਾਡਾ ਸਾਥ ਦਿਓ ਤੇ ਇਹੋ ਜਿਹੇ ਬੰਦੇ, ਇਹ ਜਿਹੜੇ ਚਾਚਾ ਬਿੱਕਰ ਵਰਗੇ, ਇਹਨਾਂ ਨੂੰ ਫੜ ਕੇ ਅੰਦਰ ਕਰਵਾਓ ਤਾਂ ਜੋ ਸਾਡੇ ਦੇਸ਼ ਚੋਂ, ਸਾਡੇ ਸਮਾਜ ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕੀਤਾ ਜਾ ਸਕੇ।
ਨਸ਼ੇ ਤੇ ਆਗੋ ਮੁਰਦਾ ਜਾਗੋ, ਨਸ਼ੇ ਤੇ ਆਗੋ ਮੁਰਦਾ ਜਾਗੋ, ਨਸ਼ੇ ਤੇ ਆਗੋ ਮੁਰਦਾ ਜਾਗੋ।
ਦੇ ਤਹਿਤ ਅਸੀਂ ਇੱਥੇ ਬੱਚਿਆਂ ਦੇ ਸੈਮੀਨਾਰ ਕਰ ਰਹੇ ਹਾਂ। ਇਹਨਾਂ ਨੂੰ ਨਸ਼ਿਆਂ ਤੋਂ ਮੁਕਤ ਰਹਿਣ ਲਈ ਪ੍ਰੇਰਨਾ ਦੇ ਰਹੇ ਹਾਂ ਤੇ ਜਿਹੜੇ ਆਲਰੇਡੀ ਲੱਗੇ ਨੇ ਉਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਅਸੀਂ ਯਤਨ ਕਰ ਰਹੇ ਹਾਂ। ਸਾਡਾ ਇੱਕ ਯਤਨ ਆ ਤਾਂ ਕਿ ਅੰਮ੍ਰਿਤਸਰ ਨੂੰ ਅਸੀਂ ਨਸ਼ਾ ਮੁਕਤ ਬਣਾ ਦਈਏ। ਕੋਈ ਚੁਣੌਤੀ ਵੱਡੀ ਚੁਣੌਤੀ ਨਹੀਂ ਹੋ ਜਾਂਦੀ ਜੇ ਇਰਾਦਾ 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 ਦ੍ਰਿੜ ਹੋਵੇ ਤੇ ਅਸੀਂ ਅਸੀਂ ਪੱਕੇ ਪੈਰੀ ਉਸ ਕੰਮ ਨੂੰ ਕਰਨ ਲਈ ਧਾਰ ਲਈਏ। ਤੇ ਜੋ ਹੁਣ ਇਹ ਸਾਡਾ ਫੈਸਲਾ ਹੋਇਆ ਇਸ ਤਰੀਕੇ ਨਾਲ ਪਹਿਲਾਂ ਤੋਂ ਲੱਗੇ ਹਾਂ ਤੇ ਡੈਫੀਨੇਟਲੀ ਜਿਹੜਾ ਨਸ਼ਾ ਜਿੰਨਾ ਚਿਰ ਖਤਮ ਨਹੀਂ ਹੁੰਦਾ ਓਨਾ ਚਿਰ ਨਹੀਂ ਰਵਾਂਗੇ। ਪੰਜਾਬ ਪੁਲਿਸ ਲੋਕਾਂ ਦੇ ਸਹਿਯੋਗ ਨਾਲ ਹਰ ਚੀਜ਼ ਜਿਹੜੀ ਕਰ ਸਕਦੀ ਹੈ। ਉਹ ਅਸੀਂ ਆਲਰੇਡੀ ਇਨਫੋਰਸਮੈਂਟ ਕਰ ਰਹੇ ਹਾਂ, ਐਂਟੀ ਡਰੋਨ ਟੈਕਨੋਲੋਜੀ ਆ ਰਹੀ ਆ, ਜਿੱਦਾਂ ਜਿੱਦਾਂ ਦਾ ਵੀ ਜੋ ਜ਼ਰੂਰਤ ਆ ਉਹ 'ਤੇ ਉਹ ਪੈਦਾ ਹੋ ਰਹੀ ਹੈ। ਠੀਕ ਹੈ, thank you.
ਬਹੁਤ ਅੱਛਾ ਸੈਮੀਨਾਰ ਸੀ। ਕਲੋਜ਼ਿੰਗ ਨਹੀਂ ਹੈਗੀ ਹੈ, ਫਿਨਾਲੇ ਹੈਗਾ ਤੇ we will work more for it. ਅਜੇ ਤੇ ਸਾਡੇ ਰਸਤੇ 'ਚ ਅਸੀਂ ਲਾਈਟ ਜਗਾਈ ਹੈ, ਇੱਥੇ ਰਸਤਾ ਬਣਾਉਣਾ, ਚੱਲਣਾ ਉਹਦੇ ਤੇ। ਜੀ ਸਟੂਡੈਂਟਸ ਨਾਲ ਕਾਫੀ ਗੱਲਾਂ ਕੀਤੀ ਹੈ, ਪਤਾ ਲੱਗਾ ਹੈ ਕਿ ਅਸੀਂ ਡਰੱਗਸ ਵਿੱਚ ਹੈ ਬੱਚੇ ਕਿਉਂ ਜਾਂਦੇ ਹੈ। ਕਾਫੀ ਗੱਲਬਾਤ ਹੋਈ, ਪਤਾ ਲੱਗਾ ਡਿਪਰੈਸ਼ਨ ਹੈ, ਟੂ ਲੁੱਕ ਕੂਲ। ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੈ, ਸੁਸਾਇਟੀ ਦਾ ਬੜਾ ਯੋਗਦਾਨ ਹੈ। ਤੇ ਆਈ ਰਿਕੁਐਸਟ ਕਿ ਅਗਰ ਨਹੀਂ ਚਾਹੁੰਦੇ ਤੁਹਾਡੀ ਜਨਰੇਸ਼ਨ ਖਰਾਬ ਹੋਏ ਤੇ ਤੁਹਾਨੂੰ ਸਭ ਤੋਂ ਪਹਿਲਾਂ ਖੁਦ ਆਪਣੇ ਆਪ ਨੂੰ ਮੋਨੀਟਰ ਕਰਨਾ ਪਏਗਾ।